ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਗੱਲ ਕਰਦੇ ਪਏ ਹਾਂ ਮਹਾਰਾਜਾ ਰਣਜੀਤ ਸਿੰਘ ਦਾ ਪਟਿਆਲੇ ਜਾਣਾ। ਇਸ ਸਮਝੌਤੇ ਤੋਂ ਬਾਅਦ ਨਾ ਦੋਹਾਂ ਰਾਜਿਆਂ ਨੇ ਆਪੋ ਆਪਣੇ ਵਕੀਲ ਮਹਾਰਾਜ ਸਾਹਿਬ ਦੇ ਦਰਬਾਰ ਲਾਹੌਰ ਵਿੱਚ ਭੇਜੇ ਤੇ ਇਹਨਾਂ ਨੇ ਆ ਕੇ ਸਾਰੇ ਹਾਲਤ ਦੱਸੀ ਤੇ ਉੱਥੇ ਜਾਣ ਲਈ ਬੇਨਤੀ ਕੀਤੀ ਤੇ ਨਾਲ ਇਹ ਪ੍ਰਗਟ ਕੀਤਾ, ਜੇ ਤੁਸੀਂ ਥੋੜ੍ਹੇ ਦਿਨਾਂ ਦੇ ਵਿੱਚ ਉੱਥੇ ਨਾ ਗਏ ਤੇ ਹਜ਼ਾਰਾਂ ਸਿੱਖਾਂ ਦੀਆਂ ਜਾਨਾਂ ਦੋਵਾਂ ਧਿਰਾਂ ਵੱਲੋਂ ਬੇਅਰਥ ਜਾਣ ਦਾ ਡਰ ਏ। ਮਹਾਰਾਜ ਸਾਹਿਬ ਨੇ ਆਪਣੇ ਭਾਈਆਂ ਦੀ ਇਹ ਭਿਆਨਕ ਦਸ਼ਾ ਸੁਣੀ ਤੇ ਆਪਣੇ ਕੁਝ ਜ਼ਰੂਰੀ ਕੰਮ ਛੱਡ ਕੇ ਅੱਤ ਗਰਮੀ ਦੀ ਰੁੱਤ ਦੇ ਵਿੱਚ ਇਸ ਦੁਬਿਧਾ ਨੂੰ ਮਿਟਾਉਣ ਵਾਸਤੇ ਤਿਆਰ ਹੋ ਕੇ ਤੁਰ ਪਏ। 28 ਜੁਲਾਈ ਸੰਨ 1806 ਨੂੰ ਫਲਵੰਸੀ ਰਾਜਿਆਂ ਦੇ ਕੋਲ ਪਹੁੰਚੇ ਤੇ ਮਹਾਰਾਜ ਸਾਹਿਬ ਦੇ ਨਾਲ 20,000 ਜਵਾਨਾਂ ਦੀ ਲਗਭਗ ਭੀੜ ਸੀ ਤੇ ਦੋਵੇਂ ਰਾਜਿਆਂ ਵੱਲੋਂ ਪ੍ਰਾਹੁਣਾਚਾਰੀ ਦੀਆਂ ਭਾਰੀਆਂ ਤਿਆਰੀਆਂ ਕਰਕੇ ਬੜੇ ਪਿਆਰ ਨਾਲ ਮਿਲੇ ਤੇ ਮਹਾਰਾਜ ਕੁਝ ਦਿਨ ਉੱਥੇ ਰਹਿਣ ਮਗਰੋਂ ਦੋਵਾਂ ਧਿਰਾਂ ਤੋਂ ਸਮਾਚਾਰ ਸੁਣਿਆ ਤੇ ਪੂਰੀ ਪੂਰੀ ਪੁੱਛ ਭਾਲ ਦੇ ਬਾਅਦ ਦੁਲਾਦੀ ਪਿੰਡ ਦਾ ਹੱਕਦਾਰ ਰਾਜਾ ਪਟਿਆਲੇ ਨੂੰ ਮੰਨਿਆ ਤੇ ਪਿੰਡ ਉਸ ਦੇ ਹਵਾਲੇ ਕਰ ਦਿੱਤਾ। ਲਾਹੌਰ ਵੱਲ ਪਰਤਦੇ ਹੋਏ ਰਾਜਾ ਨਾਭਾ ਨੂੰ ਕੋਟ ਬਸੀਆ ਤੇ ਤਲਵੰਡੀ ਤੇ ਜਗਰਾਉਂ ਦੇ ਪਿੰਡ ਜਿਨ੍ਹਾਂ ਦੀ ਆਮਦਨ 23,530 ਸੀ, ਫਤਿਹ ਕਰਕੇ ਦਿੱਤੇ। ਇਸ ਤਰ੍ਹਾਂ ਰਾਜਾ ਜੀਂਦ ਨੂੰ ਲੁਧਿਆਣਾ ਤਲਕੀ ਬਖਸ਼ ਦਿੱਤਾ ਤੇ ਸਰਦਾਰ ਫਤਿਹ ਸਿੰਘ ਆਹਲੂਵਾਲੀਆ ਤੇ ਜਨਰਲ ਮੋਹਕਮ ਚੰਦ ਨੂੰ ਵੀ ਕਈ ਇਲਾਕੇ ਦਿੱਤੇ। ਤੇ ਇਸ ਤਰ੍ਹਾਂ ਇਹਨਾਂ ਰਾਜਿਆਂ ਦਾ ਫੈਸਲਾ ਕਰਵਾ ਕੇ ਜਦੋਂ ਸਤਲੁਜ ਤੋਂ ਪਾਰ ਆਏ ਤੇ ਕੁਝ ਦਿਨ ਜਲੰਧਰ ਦੇ ਵਿੱਚ ਸ਼ਿਕਾਰ ਲਈ ਰੁਕੇ। ਇਹ ਸੀ ਆਪਣੀ ਅੱਜ ਦੀ ਵੀਡੀਓ ਤੇ ਆਪਣਾ ਚੈਨਲ ਇਹ ਸਾਰੇ ਜਣੇ ਜਰੂਰ ਸਬਸਕ੍ਰਾਈਬ ਕਰਿਓ, ਜਰੂਰ ਸਪੋਰਟ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।